ਸਾਡੇ ਦਾੜ੍ਹੇ ਪਸੰਦ ਨਹੀਂ, ਸਾਡੀਆਂ ਪੱਗਾਂ ਪਸੰਦ ਨਹੀਂ, ਸਾਡੀ ਵਿਚਾਰਧਾਰਾ ਪਸੰਦ ਨਹੀਂ। ਬਿਲਕੁਲ। ਸੋ ਉਸੀ ਵਿਚਾਰ
ਕੌਮ ਨਹੀਂ ਖਤਮ ਹੋਣੀ, ਇਹ ਤਾਂ ਅਬਦਾਲੀ ਉਹਨਾਂ ਦਾ, ਔਰੰਗਜ਼ੇਬ ਉਹਨਾਂ ਤੋਂ ਖਤਮ ਨਹੀਂ ਹੋਈ। ਇਹ ਕੌਮ ਖਤਮ ਹੋਣ ਵਾਲੀ ਨਹੀਂ ਹੈਗੀ। ਇਹ ਤਾਂ ਲੜਨਗੇ, ਆਪਣੇ ਹੱਕਾਂ ਪਿੱਛੇ ਵੀ ਲੜਨਗੇ। ਅੱਜ ਆਪਣੇ ਹੱਕਾਂ ਪਿੱਛੇ ਚਾਹੇ ਖੇਤੀ ਦੇ ਰਾਹੀਂ ਲਾਣੀ ਹੈ, ਕਿਉਂਕਿ ਖੇਤੀ ਸਾਡੀ ਧਰਮਾਂ ਨਾਲ ਜੁੜੀ ਹੋਈ ਹੈ, ਬਾਬੇ ਨਾਨਕ ਦੇ ਫਲਸਫੇ ਦੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਰਾਜ ਕੌਮਾਂ ਦੀ ਜਿੰਦ ਜਾਨ ਹੋਇਆ ਕਰਦਾ। ਮੈਂ ਗੱਲ ਕਰਾਂ 3 ਸਾਲ ਪਹਿਲੇ ਜਿਹੜਾ ਸਮਾਂ ਸਾਨੂੰ ਦੇਖਣਾ ਪਿਆ, ਦਿੱਲੀ ਸਰਹੱਦਾਂ ਤੇ ਕਿਸਾਨੀ ਅੰਦੋਲਨ ਚੱਲਿਆ। 13 ਮਹੀਨੇ ਉੱਥੇ ਕਿਸਾਨ ਜਥੇਬੰਦੀਆਂ ਰਹੀਆਂ, ਸ਼ਹੀਦੀਆਂ ਵੀ ਹੋਈਆਂ। ਔਰ ਦੁਬਾਰਾ ਉਹਦੀ ਜਿਹੜੀ ਕਾਲ ਦਿੱਤੀ ਗਈ ਹੈ ਹੁਣ 2024, 13 ਫਰਵਰੀ ਦੀ ਕਾਲ ਦਿੱਤੀ ਗਈ ਸੀ ਕਿ ਅਸੀਂ ਦਿੱਲੀ ਕੂਚ ਕਰਨਾ ਹੈ। ਕੁਝ ਕਾਰਨਾਂ ਕਰਕੇ ਜਿਹੜੀਆਂ ਮੰਗਾਂ ਮੰਨਣੋਂ ਰਹਿ ਗਈਆਂ, ਉਹਦੇ ਕੁਝ ਕਾਰਨ ਕੀ ਸੀਗੇ, ਉਹ ਅੱਜ ਸ਼ੇਅਰ ਕਰਾਂਗੇ, ਗੱਲ ਕਰਾਂਗੇ, ਵਿਚਾਰਾਂਗੇ ਨਵਦੀਪ ਜੀ ਨਾਲ। ਨਵਦੀਪ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਦੀਪ ਜੀ, 3-4 ਦਿਨ ਹੋ ਚੁੱਕੇ ਆ, ਸ਼ੰਭੂ ਬਾਰਡਰ ਤੇ ਅਸੀਂ ਖੜੇ ਆ, ਖਨੌਰੀ ਬਾਰਡਰ ਵੀ ਕਿਸਾਨ ਜਥੇਬੰਦੀਆਂ ਦੇ ਬੰਦੇ ਖੜੇ ਆ। ਪਿਛਲੇ ਸਮੇਂ ਦੌਰਾਨ ਦੇਖਿਆ ਗਿਆ ਹਰਿਆਣਾ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਜਿਹੜੇ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਅੱਥਰੂ ਗੈਸ ਦੇ ਗੋਲੇ, SLR ਦੀ ਗੋਲੀਆਂ। ਤੁਹਾਨੂੰ ਕੀ ਮਹਿਸੂਸ ਹੋ ਰਿਹਾ ਪਿਛਲੇ 3 ਦਿਨਾਂ ਜਿਹੜਾ ਵਿਤਕਰਾ ਸਾਡੇ ਲੋਕਾਂ ਨਾਲ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਇਹ ਮਹਿਸੂਸ ਨਹੀਂ ਹੋ ਰਿਹਾ ਕਿ ਸਾਨੂੰ ਇਸ ਦੇਸ਼ ਤੋਂ ਅੱਡ ਕਰਤਾ ਜਾਂ ਸਾਡੇ ਨਾਲ ਵਿਤਕਰਾ ਕਰਕੇ ਸਾਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ? ਕੀ ਲੱਗਦਾ ਤੁਹਾਨੂੰ ਇਸ ਮਾਹੌਲ ਪਿੱਛੇ ਕਿਹੜੀ ਇੱਕ ਵਿਉਂਤਬੰਦੀ ਕੰਮ ਕਰ ਰਹੀ ਹੈ?
ਹਾਂ, ਬਿਲਕੁਲ ਹੁੰਦਾ ਹੀ ਹੈ ਪੰਜਾਬ ਨਾਲ ਪਹਿਲਾਂ, ਅੱਜ ਦਾ ਧੱਕਾ ਥੋੜ੍ਹੀ ਹੁੰਦਾ ਹੈ, ਕਿਉਂਕਿ ਇਹਨਾਂ ਨੂੰ ਪਤਾ ਆ ਵੀ ਇਹ ਲੜਦੇ ਲੋਕ ਨੇ, ਇਹ ਲੜਨਗੇ। ਠੀਕ ਆ, ਕੁਛ ਇਹਨਾਂ ਦੇ ਸੁਪਨੇ ਨੇ, ਹੈ ਨਾ, ਜਿਹੜੇ BJP ਵਾਲੇ ਹੋ ਗਏ, ਅਸੀਂ ਆਪਣਾ ਰਾਸ਼ਟਰ ਬਣਾਉਣਾ ਆ, ਉਹ ਵੀ ਸੁਪਨੇ ਹੈਗੇ ਨੇ। ਤੇ ਇਹਨਾਂ ਨੂੰ ਪਤਾ ਵੀ ਇਸ ਕੌਮ ਨੂੰ ਤਾਂ ਦੇਖੋ ਢਾਲ ਲਾਣੀ ਆ, ਉਹ ਚਾਹੇ ਖੇਤੀ ਦੇ ਰਾਹੀਂ ਲਾਣੀ ਹੈ, ਕਿਉਂਕਿ ਖੇਤੀ ਸਾਡੀ ਧਰਮਾਂ ਨਾਲ ਜੁੜੀ ਹੋਈ ਹੈ, ਬਾਬੇ ਨਾਨਕ ਦੇ ਫਲਸਫੇ ਤੇ ਚੱਲਦੀ ਆ, ਹੈ ਨਾ। ਤੇ ਚਾਹੇ ਉਹ ਮੁੰਡਿਆਂ ਨੂੰ ਸਾਡੇ ਨੂੰ ਨਸ਼ਿਆਂ 'ਚ ਵਾੜ ਕੇ, ਚਾਹੇ ਮੁੰਡਿਆਂ ਨੂੰ, ਸਾਡੀ ਨੌਜਵਾਨੀ ਨੂੰ ਬਾਹਰ ਭੇਜ ਕੇ, ਵੀ ਇੰਨਾ ਤੱਕ ਆ ਵੀ 2045 ਤੱਕ ਸ਼ਾਇਦ ਵੀ ਇਸ ਕੌਮ ਨੂੰ ਜਾਂ ਤਾਂ ਆਪਣੇ 'ਚ ਮਿਲਾ ਲਾਂਗੇ ਜਾਂ ਫਿਰ ਉਹ ਕਰਦੇ, ਪਰ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਇਹ ਕੌਮ ਨਹੀਂ ਖਤਮ ਹੋਣੀ, ਇਹ ਤਾਂ ਅਬਦਾਲੀ ਉਹਨਾਂ ਦਾ, ਔਰੰਗਜ਼ੇਬ ਉਹਨਾਂ ਤੋਂ ਖਤਮ ਨਹੀਂ ਹੋਈ, ਇਹ ਕੌਮ ਖਤਮ ਹੋਣ ਵਾਲੀ ਨਹੀਂ ਹੈਗੀ। ਇਹ ਤਾਂ ਲੜਨਗੇ, ਆਪਣੇ ਹੱਕਾਂ ਪਿੱਛੇ ਵੀ ਲੜਨਗੇ। ਅੱਜ ਆਪਣੇ ਹੱਕਾਂ ਪਿੱਛੇ ਵੀ ਲੜ ਰਹੇ ਨੇ, ਜੇ ਕੱਲ੍ਹ ਨੂੰ ਵਾਹਿਗੁਰੂ ਨੇ ਮਿਹਰ ਕਰੀ ਤੇ ਆਪਣੇ ਰਾਜ ਪਿੱਛੇ ਵੀ ਲੜਾਂਗੇ, ਪਰ ਅੱਜ ਆਪਣੇ ਹੱਕਾਂ ਪਿੱਛੇ ਲੜਨ ਆਏ ਹੋਏ ਨੇ, ਕਿਸਾਨ ਜਥੇਬੰਦੀਆਂ ਦੇ ਥੱਲੇ ਆਏ ਹੋਏ ਨੇ ਸਾਰੇ ਦੇ ਸਾਰੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਆਏ ਨੇ, ਕਿਉਂਕਿ MSP guarantee ਕਾਨੂੰਨ ਅੱਜ ਸਾਡੇ ਵਾਸਤੇ ਬਹੁਤ ਜ਼ਰੂਰੀ ਹੋਇਆ ਪਿਆ, ਸਾਡੀ ਪੀੜ੍ਹੀ ਵਾਸਤੇ, ਸਾਡੀ ਖੇਤੀ ਵਾਸਤੇ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣਾ ਆ। ਤੇ ਉਸ ਵਾਸਤੇ ਕਿਉਂਕਿ ਮੁੰਡੇ ਸਾਡੇ ਅੱਜ ਖੇਤੀ ਤੋਂ ਦੂਰ ਹੋ ਰਹੇ ਨੇ, ਕਿਉਂਕਿ ਇਹਨਾਂ ਨੇ ਸਿਆਸਤਾਂ ਨੇ, ਸਿਆਸਤਦਾਨਾਂ ਨੇ ਇਹਨੂੰ ਘਾਟੇ ਦਾ ਸੌਦਾ ਬਣਾਇਆ ਟਾਈਮ ਟੂ ਟਾਈਮ ਵੀ ਲੋਕ ਇਹ ਤੋਂ ਦੂਰ ਹੋਣ, ਠੀਕ ਹੈ ਨਾ, ਵੀ ਇਹਨੂੰ ਕਾਰਪੋਰੇਟ ਨੂੰ ਦੇ ਦਈਏ, ਕਾਰਪੋਰੇਟ ਨੂੰ ਵਧਾਵਾ ਦੇਣਾ, ਬਥੇਰੇ ਜਿਹੜੀਆਂ ਇਹਨਾਂ ਦੀਆਂ ਸਕੀਮਾਂ ਨੇ, ਪਰ ਨਾਲ ਲੜਦੇ ਲੋਕ ਹਮੇਸ਼ਾ ਲੜਨ ਆਉਂਦੇ ਨੇ। ਪੰਜਾਬ, ਹਰਿਆਣਾ ਜਾਂ ਮਹਾਪੰਜਾਬ, ਅਸੀਂ ਤਾਂ ਮਹਾਪੰਜਾਬ ਹੀ ਕਹਿੰਦੇ ਆ। ਪੰਜਾਬ, ਹਰਿਆਣਾ ਤਾਂ ਹਰਿਆਣਾ ਦਾ ਇਹਨਾਂ ਨੇ ਸਰਕਾਰਾਂ ਨੇ ਬਣਾਇਆ ਹੋਇਆ, ਤਾਂ ਉਹੀ ਮਹਾਪੰਜਾਬ, ਉਹੀ ਲੜਦੇ ਲੋਕ ਨੇ। ਅੱਜ ਆਪਣੇ ਹੱਕਾਂ ਪਿੱਛੇ ਫਿਰ ਦੁਬਾਰਾ ਇੱਥੇ ਬਾਰਡਰਾਂ ਤੇ ਖੜੇ ਆ। ਕੋਈ ਨਹੀਂ, ਅਸੀਂ ਇਹਨਾਂ ਦੇ ਗੋਲੀਆਂ ਤੋਂ ਡਰਨ ਵਾਲੇ ਥੋੜ੍ਹੀ ਹੈਗੇ ਆ। ਤੇ ਗੋਲੀਆਂ ਮਾਰ ਰਹੇ ਨੇ। ਪਹਿਲੇ ਤਾਂ 100 ਤੋਂ ਵੱਧ ਮੁੰਡਾ ਫੱਟੜ ਹੋਇਆ, ਕੱਲ੍ਹ ਵੀ 20-25 ਮੁੰਡਿਆਂ ਦੇ ਸੱਟਾਂ ਲੱਗੀਆਂ ਨੇ। ਹਾਂ, ਹੋਏ ਨੇ, ਹੈ ਨਾ। ਅੱਜ ਵੀ ਇੱਕ ਸਾਡੇ ਕਿਸਾਨ ਸ਼ਹੀਦ ਹੋਏ ਨੇ।
ਪਰ ਜੋਸ਼ ਦੇਖੋ ਮੁੰਡੇ ਦੇ ਅੰਦਰ, ਉਹ ਸਾਹਮਣੇ ਬਾਰਡਰ ਆ ਉੱਥੇ, ਠੀਕ ਹੈ ਨਾ, ਤੇ ਅੱਗੇ ਸਾਰੇ ਪੁਲਿਸ ਵਾਲੇ ਦੇ ਜਮਾਂ ਨੇੜੇ ਖੜੇ ਨੇ, 20 ਕੁ ਮੀਟਰ ਦੂਰ ਹੋਣਗੇ ਨਾ, ਜਿਹੜਾ ਵਿੱਚ ਕੁ ਦਾ ਗੈਪ ਹੈਗਾ। ਜਜ਼ਬੇ 'ਚ ਕੋਈ ਕਮੀ ਨਹੀਂ ਹੈਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਨੇ, ਥਾਪੜਾ ਲੈ ਕੇ ਨਿਕਲੇ ਹੋਏ, ਅਰਦਾਸਾਂ ਕਰਕੇ ਨਿਕਲੇ ਹੋਏ, ਦਬਣ ਵਾਲੇ ਨਹੀਂ ਹੈਗੇ, ਜੰਗ ਫਤਿਹ ਕਰਨੀ ਹੈ, ਠੀਕ ਹੈ ਨਾ, ਤੇ ਡਟੇ ਹੋਏ ਨੇ ਸਾਰੇ।
ਬਾਈ ਜੀ, ਪਿਛਲੇ ਸਮੇਂ ਦੌਰਾਨ ਮੈਂ ਗੱਲ ਕਰਾਂ, ਜਿਹੜਾ ਪਿਛਲਾ ਅੰਦੋਲਨ ਆਪਣਾ ਸ਼ੁਰੂ ਹੋਇਆ ਸੀ, ਉਹਦੇ 'ਚ ਇੱਕ ਯੋਧਾ ਉੱਠਿਆ ਸੀ, ਮੈਂ ਗੱਲ ਕਰਾਂ ਦੀਪ ਸਿੱਧੂ ਦੀ। ਉਸ ਸਮੇਂ ਜੇ ਦੇਖਿਆ ਜਾਏ, ਉਸ ਸਮੇਂ ਦੇ ਦੌਰਾਨ ਕਿ ਲੋਕਾਂ ਨੇ ਉਹਦੀ ਸੁਣੀ ਨਹੀਂ, ਪਰ ਉਹ ਜਾਗਰੂਕ ਕਰ ਗਿਆ। ਉਹ ਇੱਕ ਇਹੋ ਜਿਹੀ ਪਵਿੱਤਰ ਰੂਹ ਸੀ ਜਿਸ ਨੇ ਸਾਨੂੰ ਸਾਡੀ ਹੋਂਦ ਖਤਮ ਹੋਣ ਦੇ ਸੰਕੇਤ ਦਿੱਤੇ ਸਨ ਕਿ ਤੁਹਾਡੀ ਹੋਂਦ ਖਤਮ ਕੀਤੀ ਜਾ ਰਹੀ ਹੈ, ਕੋਸ਼ਿਸ਼ਾਂ ਕੀਤੀ ਜਾ ਰਹੀ, ਕਿਉਂਕਿ ਇਹਨਾਂ ਲੋਕਾਂ ਨੂੰ ਸਾਡੇ ਦਾੜ੍ਹੇ ਪਸੰਦ ਨਹੀਂ, ਸਾਡੀਆਂ ਪੱਗਾਂ ਪਸੰਦ ਨਹੀਂ, ਸਾਡੀ ਵਿਚਾਰਧਾਰਾ ਪਸੰਦ ਨਹੀਂ। ਸੋ ਉਸੀ ਵਿਚਾਰਧਾਰਾ ਸਾਡੇ ਅਟੈਕ ਕੀਤਾ ਜਾ ਰਿਹਾ ਸੀ। ਅੱਜ ਫੇਰ ਅਟੈਕ ਕੋਈ ਦੁਬਾਰਾ ਹੋ ਰਿਹਾ, ਪਰ ਅੱਜ ਉਹ ਰੂਹ ਸਾਡੇ ਵਿਚਕਾਰ ਨਹੀਂ ਹੈ, ਪਰ ਉਹਦੀ ਸੋਚ ਅੱਜ ਕੰਮ ਕਰ ਰਹੀ ਹੈ। ਉਹ ਪਿਛਲੇ ਸਮੇਂ ਦੌਰਾਨ ਅਸੀਂ ਦੇਖ ਰਹੇ ਹਾਂ, ਅੱਜ ਕੱਲ੍ਹ ਟਰੈਕਟਰਾਂ ਤੇ ਕੇਸਰੀ ਨਿਸ਼ਾਨ ਸਾਹਿਬ ਝੂਲ ਰਹੇ ਆ, ਦੀਪ ਸਿੱਧੂ ਦੀ ਫੋਟੋ ਲੈ ਕੇ ਨੌਜਵਾਨ ਇੱਥੇ ਘੁੰਮ ਰਹੇ ਆ ਸ਼ੰਭੂ ਬਾਰਡਰ ਤੇ। ਜਿਹੜਾ ਵਤੀਰਾ ਇੱਕ ਹਰਿਆਣਾ ਪ੍ਰਸ਼ਾਸਨ ਕੀਤਾ ਜਾ ਰਿਹਾ, ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੀ ਕਾਰਨ ਹੈ? ਪੰਜਾਬ ਪੁਲਿਸ ਵੀ ਖੜੀ ਆ 3 ਦਿਨ ਤੋਂ, ਸਾਡੇ ਤੇ ਗੋਲੇ ਦਾਗੇ ਗਏ, 5000 ਦੇ ਕਰੀਬ ਗੋਲੇ ਦਾਗੇ ਗਏ ਤੇ ਪਿਛਲੇ 4-5 ਦਿਨਾਂ ਦੇ ਵਿਚਕਾਰ। ਪੰਜਾਬ ਪੁਲਿਸ ਹੱਥ ਤੇ ਹੱਥ ਧਰ ਕੇ ਬੈਠੀ ਹੈ। ਕੀ ਉਹਨਾਂ ਜ਼ਿੰਮੇਵਾਰੀ ਨਹੀਂ ਬਣਦੀ ਸੀ ਕਿ ਸਾਡੇ ਪੰਜਾਬ ਦੇ ਵਸਨੀਕਾਂ ਤੇ ਸਾਡੀ ਹੱਦ ਵਿੱਚ ਆ ਕੇ ਅਗਲੇ ਸਾਡੇ ਤੇ ਅਟੈਕ ਕਰ ਰਹੇ ਆ? ਕੀ ਲੱਗਦਾ ਕਿੱਥੇ ਕਮੀ ਰਹਿ ਗਈ?
ਠੀਕ ਹੈ, ਸਹੀ ਗੱਲ ਆ, ਯੋਧਾ ਸੀਗਾ ਬਾਈ, ਲੜਦਾ ਸੀਗਾ ਬਾਈ ਨੇ ਬਥੇਰੀਆਂ ਚੀਜ਼ਾਂ ਤੋਂ ਜਾਗਰੂਕ, ਕਿਉਂਕਿ ਉਹ ਉੱਤੇ ਬੈਠਦੇ ਸੀਗੇ, ਵੱਡੇ ਵੱਡੇ ਲੀਡਰਾਂ 'ਚ ਬੈਠੇ ਹੋਏ ਸੀ, ਉਹਨਾਂ ਨੂੰ ਪਤਾ ਸੀਗਾ ਵੀ ਇਹ ਪੰਜਾਬ ਨਾਲ ਕੀ ਕਰ ਰਹੇ। ਇਹ ਵੀ ਗੱਲ ਸੱਚੀ ਹੈ ਵੀ ਪਹਿਲਾ ਇਨਸਾਨ ਸੀ ਜਿਹਨੇ ਦੱਸਿਆ ਸੀਗਾ, ਹੈ ਨਾ, ਵੀ ਅੰਦੋਲਨ ਦੇ ਅੰਦਰ ਵੀ ਇਹ ਤੁਹਾਡੀ ਹੋਂਦ ਦੀ ਗੱਲ ਆ, ਵੀ ਬਾਬਾ ਜੀ ਦੇਖ ਕੇ ਲੜਾਈ ਲੜਨੀ, ਪਰ ਲੋਕਾਂ ਨੇ ਸਾਥ ਨਹੀਂ ਦਿੱਤਾ, ਹੈ ਨਾ। ਉਸ ਟਾਈਮ ਹੈ ਨਾ, ਤੁਹਾਨੂੰ ਪਤਾ ਜਦੋਂ ਬਾਈ ਉਹਨਾਂ ਦੇ ਪਰਚਾ ਆਇਆ, ਸਾਡੇ ਤੇ ਫੋਨ ਵੀ ਆਏ, ਕਿਉਂਕਿ ਉਸ ਟਾਈਮ ਹਰਿਆਣੇ ਦੇ ਅੰਦਰ ਜਦੋਂ ਪਰਚਾ ਹੁੰਦਾ ਸੀਗਾ ਤੇ ਸਾਰੇ ਦੇ ਸਾਰੇ ਲੋਕ ਇਕੱਠੇ ਹੁੰਦੇ, ਜਦੋਂ ਮੈਂ ਫੜਿਆ ਗਿਆ ਸੀ, ਉਦੋਂ ਮੈਂ ਜ਼ਿਆਦਾ ਨਹੀਂ ਕਹਿੰਦਾ, 15 ਤੋਂ 20 ਹਜ਼ਾਰ ਬੰਦਾ ਇਕੱਠਾ ਸੀਗਾ, ਥਾਣੇ ਚੋਂ ਹੀ ਕਢਾ ਲਿਆਏ ਸੀ, ਹੈ ਨਾ। ਤੇ ਬਾਈ ਉਹਨਾਂ ਦਾ ਪਰਚਾ ਹੁੰਦਾ ਸੀ, ਉਹ ਇਕੱਠ ਵੀ ਨਹੀਂ ਕਰਦੇ ਸੀਗੇ, ਹੈ ਨਾ। ਤੇ ਬਾਅਦ ਚੋਂ ਮੰਨਦੇ ਹਾਂ ਅਸੀਂ ਵੀ ਬਾਅਦ ਚੋਂ ਲੋਕਾਂ ਨੇ ਬਹੁਤ ਮਾਨ ਸਨਮਾਨ ਦਿੱਤਾ, ਪਰ ਉਸ ਟਾਈਮ ਵੀ ਬਾਈ ਦੇ ਨਾਲ ਖੜਨ ਦਾ ਸਾਰਿਆਂ ਦਾ ਫਰਜ਼ ਬਣਦਾ ਸੀਗਾ ਉਸ ਟਾਈਮ। ਤੇ ਵਧੀਆ ਸੋਚ ਸੀਗੀ ਬਾਈ ਦੀ, ਹੈ ਨਾ। ਤੇ ਕੱਲ੍ਹ ਵੀ ਇੱਥੇ ਬਾਈ ਦੀ ਬਰਸੀ ਮਨਾਈ ਗਈ ਆ ਸਿੰਘੂ ਬਾਰਡਰ ਤੇ ਵੀ। ਅਸੀਂ ਕਹਿੰਦੇ ਹਾਂ ਵੀ ਹਾਂ, ਅਸੀਂ ਤਾਂ ਜਦੋਂ ਪਹਿਲੇ ਦਿਨ ਤੁਰੇ ਹਾਂ, ਸਾਰਿਆਂ ਨੂੰ ਆਹੀ ਕਹਿ ਕੇ ਤੁਰੇ ਹਾਂ ਕਿ ਦੇਖੋ, ਜਿਹੜੇ ਤੁਹਾਡੇ ਲੀਡਰ ਨੇ ਅੱਜ ਨਾ, ਉਹ ਗੈਰ ਰਾਜਨੀਤਿਕ ਨੇ, ਠੀਕ ਹੈ, ਵਧੀਆ ਸਿਧਾਂਤ, ਸਿੱਖੀ ਸਿਧਾਂਤਾਂ ਦੇ ਚੱਲਦੇ ਆ, ਅਰਦਾਸਾਂ ਕਰਕੇ ਤੁਰੇ ਹੋਏ ਆ ਵੀ ਸਾਰੇ ਆਪਣੇ ਟਰੈਕਟਰਾਂ ਤੇ ਨਿਸ਼ਾਨ ਸਾਹਿਬ ਲਾ ਕੇ, ਉਹਦੇ ਕੋਈ ਨਿਸ਼ਾਨ ਸਾਹਿਬ ਤੋਂ ਅਸੀਂ ਕਦੇ ਮੁਨਕਰ ਨਹੀਂ ਹੋ ਸਕਦੇ, ਹੈ ਨਾ। ਇਹਨਾਂ ਦੀ ਅਗਵਾਈ ਦੇ ਹੇਠ ਹੀ ਚੱਲਾਂਗੇ, ਕਿਉਂਕਿ ਸਾਡੇ ਬਾਬਿਆਂ ਨੇ ਬਥੇਰੀ ਵਾਰ ਦਿੱਲੀ ਜਿੱਤੀ ਆ, ਨਿਸ਼ਾਨ ਸਾਹਿਬ ਦੇ ਥੱਲੇ ਹੀ ਜਿੱਤੀ ਆ। ਕਿਸਾਨੀ ਝੰਡੇ ਵੀ ਜ਼ਰੂਰੀ ਨੇ, ਨਿਸ਼ਾਨ ਸਾਹਿਬ ਵੀ ਜ਼ਰੂਰੀ ਨੇ, ਠੀਕ ਹੈ ਨਾ। ਤੇ ਸਾਰੇ ਅਸੀਂ ਲੜ ਰਹੇ ਹਾਂ। ਪੰਜਾਬ ਪੁਲਿਸ, ਇਹ ਸਰਕਾਰਾਂ ਹੁੰਦੀਆਂ ਨੇ ਬਾਬਾ ਜੀ, ਹੈ ਨਾ। ਜੇ ਅਸੀਂ ਸੋਚੀਏ ਕੋਈ ਆਮ ਆਦਮੀ ਪਾਰਟੀ ਕੋਈ ਸਾਡਾ ਸਾਥ ਥੋੜ੍ਹੀ ਦੇ ਰਹੀ ਹੈ, ਵੀ ਹਾਂ ਵੀ ਕੋਈ ਆਮ ਆਦਮੀ ਪਾਰਟੀ ਕਰਕੇ ਥੋੜ੍ਹੀ ਹੈ ਵੀ ਉਹਨਾਂ ਨੇ ਸਾਨੂੰ ਰੋਕਿਆ ਨਹੀਂ, ਹੈ ਨਾ। ਇਹ ਸਭ ਉਹਨਾਂ ਦੀਆਂ ਟੀਮਾਂ ਨੇ, ਬੀਜੇਪੀ, ਆਮ ਆਦਮੀ ਪਾਰਟੀ ਦਾ, ਬੀਜੇਪੀ ਦੀ ਬੀ ਟੀਮ ਹੈ, ਹੈ ਨਾ। ਠੀਕ ਹੈ, ਸਾਨੂੰ ਤਾਂ ਇੰਨਾ ਇਤਬਾਰ ਨਹੀਂ ਹੈਗਾ ਵੀ ਜਦੋਂ ਉੱਪਰ ਤੇ ਆਰਡਰ ਆਉਣੇ ਹੀ ਨਾ ਸਾਡੇ ਤੇ ਲਾਠੀ ਚਾਰਜ ਕਰਦੇ ਨੇ ਤੇ ਪੰਜਾਬ ਦੇ ਅੰਦਰ ਹੀ, ਹੈ ਨਾ, ਪੰਜਾਬ ਦੇ ਲੋਕਾਂ ਤੇ। ਪਰ ਇਹਨਾਂ ਦਾ ਬਾਹਲਾ ਜਲੂਸ ਨਿਕਲਿਆ ਪਿੱਛੇ ਜਿਹੇ ਭਾਨੇ ਬਾਈ ਕਰਕੇ ਬਹੁਤ ਨਿਕਲਿਆ ਸੀ, ਤਾਂ ਕਰਕੇ ਸ਼ਾਇਦ ਇਹਨਾਂ ਨੇ ਥੋੜ੍ਹਾ ਜਿਹਾ ਸਖਤਾਈ ਨਹੀਂ ਕੀਤੀ। ਪਰ ਲੜ ਰਹੇ ਨੇ ਬਾਬਾ ਜੀ, ਲੋਕ ਲੜਦੇ ਨੇ, ਜਿਹੜੇ ਲੜਦੇ ਲੋਕ ਹੁੰਦੇ ਨੇ, ਹਨਾ, ਉਹ ਨਾ ਸਰਕਾਰਾਂ ਤੋਂ ਦਬਦੇ ਨੇ, ਹਨਾ।
ਵਧੀਆ ਸੋਚ ਤੇ ਚੱਲਣ ਵਾਲੇ, ਤਾਂ ਸਾਰੇ ਮੁੰਡੇ ਨੇ ਜਿਹੜੇ ਹੈ ਨਾ ਵਧੀਆ ਸੋਚ ਤੇ ਚੱਲਣ ਵਾਲੇ ਨੇ ਤੇ ਲੱਗੇ ਹੋਏ ਨੇ ਹੈ ਨਾ ਆਪਣੇ ਮੋਰਚੇ ਨੂੰ ਫਤਿਹ ਕਰਨਾ। ਜਾਬਤੇ 'ਚ ਰਹਿਣ ਵਾਲੇ ਨੇ, ਲੀਡਰਾਂ ਦੇ ਥੱਲੇ ਰਲ ਕੇ ਚੱਲ ਰਹੇ ਨੇ। ਅਸੀਂ ਕਹਿ ਰਹੇ ਹਾਂ 2 ਦਿਨਾਂ ਤੋਂ ਵੀ ਬਾਬਾ ਜੀ ਜਾਬਤੇ 'ਚ ਰਹਿਣਾ ਸਾਰਿਆਂ ਨੇ, ਤੇ ਜਾਬਤੇ 'ਚ ਰਹਿ ਵੀ ਰਹੇ ਨੇ, ਕੋਈ ਐਵੇਂ ਦਾ ਕੋਈ ਹੱਲਾ ਗੁੱਲਾ ਨਹੀਂ ਹੈਗਾ ਫਾਲਤੂ ਦਾ। ਤੇ ਵਧੀਆ ਅਸੀਂ ਇਹ ਮੋਰਚੇ ਨੂੰ ਸਾਰੇ ਜਾਬਤੇ 'ਚ ਰਹਿ ਕੇ
ਬਾਈ ਜੀ, ਜੀ, ਕੀ ਆਪਣੀ ਰਣਨੀਤੀ ਅਗਲੀ ਕੀ ਹੈ? ਕਦੋਂ ਆਪਾਂ ਅੱਗੇ ਕੂਚ ਕਰਾਂਗੇ ਜਾਂ ਕਿਸੇ ਤੁਹਾਨੂੰ ਪੱਖੋਂ ਲੱਗਦਾ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਲੂਗੀ?
ਹਾਂ, ਬਿਨਾਂ ਮੰਗਾਂ ਤੋਂ ਤਾਂ ਅਸੀਂ ਘਰੇ ਵਾਪਸ ਵੀ ਨਹੀਂ ਜਾਵਾਂਗੇ। ਸਾਨੂੰ ਜਾਨਾਂ ਕਿਉਂ ਨਾ ਦੇਣੀਆਂ ਪੈ ਜਾਣ ਆਪਣੀਆਂ ਇਸ ਲੜਾਈ ਪਿੱਛੇ। ਪਿੱਛੇ ਨਹੀਂ, ਪਿੱਛੇ ਹਟਣ ਦਾ ਸਵਾਲ ਪੈਦਾ ਨਹੀਂ ਹੁੰਦਾ। ਤਿਆਰੀ ਫੁੱਲ ਆ। ਇਹਨਾਂ ਦੀ ਤਿਆਰੀ ਨੂੰ ਦੇਖਦੇ ਹੋਏ ਜਿਨ੍ਹਾਂ ਨੇ ਇਹਨੇ ਗੋਲੇ ਦਾਗੇ ਆ, ਉਸ ਹਿਸਾਬ ਦੇ 2 ਦਿਨ ਹੋ ਗਏ ਇਹਨਾਂ ਦੇ ਗੋਲੇ ਦੇ ਵੀ ਨਹੀਂ ਚੱਲਣ ਦਿੱਤੇ, ਨਾਲ ਦੀ ਨਾਲ ਡਿਫਿਊਜ਼ ਕਰ ਦਿੰਦੇ ਨੇ ਮੁੰਡੇ। ਠੀਕ ਹੈ, ਇਹਨਾਂ ਦਾ ਪਤੰਗ ਨਾਲ ਤਾਂ ਡਰੋਨ ਗੇਰ ਲਿਆ ਸੀਗਾ, ਪਰ ਹੁਣ ਤਾਂ ਕੱਲ੍ਹ ਮੁੰਡੇ 10-10 ਹਜ਼ਾਰ ਤੇ ਡਰੋਨ ਲਈ ਫਿਰਦੇ ਸੀ, ਕਹਿੰਦੇ ਡਰੋਨ ਨਾਲ ਡਰੋਨ ਗੇਰਾਂਗੇ, ਕਹਿੰਦੇ ਚੱਲ 10,000 ਦਾ ਡਰੋਨ ਹੀ ਖਤਮ ਹੋ ਜੇ। ਤੇ ਬਹੁਤ ਤਿਆਰੀ ਆ, ਟਰੈਕਟਰ ਤਿਆਰ ਨੇ, ਜੇਸੀਬੀਆਂ ਤਿਆਰ ਨੇ, ਪੋਕਲੈਂਸ ਤਿਆਰ ਨੇ, ਠੀਕ ਹੈ ਨਾ, ਹਰ ਇੱਕ ਤਰੀਕੇ ਦੀ ਤਿਆਰੀ ਆ। ਤਾਂ ਮੀਟਿੰਗ ਕਰਕੇ ਰੁਕੇ ਹੋਏ ਆ, ਐਤਵਾਰ ਦੀ ਫੇਰ ਦੁਬਾਰਾ ਮੀਟਿੰਗ, ਕਿਉਂਕਿ ਹੱਲ ਨਾ ਬੈਰੀਕੇਡ ਲਾਉਣ ਨਾਲ ਹੋਣਾ, ਜੇ ਸਰਕਾਰ ਬੈਰੀਕੇਡ ਲਾ ਕੇ ਕਹੇ ਵੀ ਵਾਪਸ ਚਲੇ ਜਾਣਗੇ, ਨਾ ਤੋੜਨ ਨਾਲ ਹੋਣਾ ਹੱਲ। ਹੱਲ ਹੋਣਾ ਬਾਤਚੀਤ ਨਾਲ, ਜਦੋਂ ਬੈਠ ਕੇ ਗੱਲਾਂ ਬਾਤਾਂ ਕਰਨਗੇ। ਤਾਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਮੀਟਿੰਗ 'ਚ ਹੱਲ ਨਹੀਂ ਨਿਕਲੂਗਾ, ਫਿਰ ਦੇਖੋ ਕੋਲ ਦਿੱਲੀ ਦੀ ਆ, ਉਹ 'ਚ ਪਿੱਛੇ ਹਟਣ ਦਾ ਸਵਾਲ ਪੈਦਾ ਨਹੀਂ, ਅੱਗੇ ਵਧਾਂਗੇ।
ਬਾਈ ਜੀ, ਇੱਕ ਤਰਾਸਦੀ ਹੈ, ਜਿਹੜੇ ਸਾਡੇ ਸ਼ਹਿਰੀ ਲੋਕ ਹੈ, ਉਹਨਾਂ ਦੀ ਨਜ਼ਰਾਂ 'ਚ ਕਿਸਾਨ, ਉਹਨਾਂ ਨੂੰ ਐਂ ਲੱਗਦਾ ਕਿ ਹਰ ਚੌਥੇ ਦਿਨ ਆ ਕੇ ਸੜਕਾਂ ਤੇ ਬਹਿ ਜਾਏ, ਧਰਨਾ ਦਿੰਦੇ, ਉਹਨਾਂ ਨੂੰ ਬਹੁਤ ਔਖਾ ਹੁੰਦਾ ਆਪਣੇ ਕੰਮਾਂ ਕਾਰਾਂ ਕਰਕੇ ਜਾਣਾ, ਆਫਿਸ ਜਾਣਾ, ਸੜਕਾਂ ਬੰਦ, ਬਲੌਕ ਹੋ ਜਾਂਦੀਆਂ।
ਹਾਂਜੀ,
ਉਹਨਾਂ ਦੀ ਮਾਨਸਿਕਤਾ ਤੇ ਆਪਾਂ ਕਿਵੇਂ ਅਸਰ ਕਰੀਏ, ਕਿਵੇਂ ਉਹਨਾਂ ਨੂੰ ਪ੍ਰਭਾਵ ਪਾਈਏ ਕਿ ਅਸਲ ਗਰਾਊਂਡ ਲੈਵਲ ਦੀ ਸੱਚਾਈ ਕੀ ਹੈ, ਕਿਸਾਨਾਂ ਦਾ ਕੀ ਕੀ ਵੈਲਿਊ ਹੈ ਸੁਸਾਇਟੀ ਜਾਂ ਸਮਾਜ ਦੇ ਵਿੱਚ, ਕੀ ਫਾਇਦਾ ਹੈ, ਉਹਨਾਂ ਦੀ ਕਿਵੇਂ ਅੱਖਾਂ ਖੋਲੀਏ ਆਪਾਂ, ਸੱਚਾਈ ਕਿਵੇਂ ਦਿਖਾਈਏ?
ਅਸੀਂ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ, ਬਾਬਾ ਜੀ, ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਆਰਥਿਕ ਲੜਾਈ ਲੜ ਰਹੇ ਹਾਂ ਦੇਸ਼ ਨੂੰ ਬਚਾਉਣ ਦੀ। ਤੁਸੀਂ ਤਾਂ ਆਪ ਹੀ ਦੇਖ ਲਓ ਵੀ ਅਮੀਰ ਆਦਮੀ ਅੱਜ ਦੇ ਟਾਈਮ 'ਚ ਅਮੀਰ ਹੋਈ ਜਾ ਰਿਹਾ, ਇਹਨਾਂ ਤਾਂ ਅੱਖਾਂ ਇਹਨਾਂ ਦੀ ਵੀ ਖੁੱਲ੍ਹੀਆਂ ਹੋਈਆਂ ਨੇ। ਮਿਡਲ ਕਲਾਸ ਆਦਮੀ ਗਰੀਬ ਹੋਈ ਜਾ ਰਿਹਾ, ਗਰੀਬ ਨੂੰ ਕੋਲ ਤਾਂ ਅੱਜ ਕੱਲ੍ਹ ਰੋਟੀ ਖਾਣ ਨੂੰ ਵੀ ਮਤਲਬ ਜਮਾ ਉਹ ਹੋਇਆ ਪਿਆ ਹੈ ਨਾ। ਤੇ ਅਸੀਂ ਤਾਂ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਜਦੋਂ ਦੇਸ਼ ਦਾ ਕਿਸਾਨ ਮਜ਼ਬੂਤ ਹੋਊਗਾ, ਐਮਐਸਪੀ ਗਰੰਟੀ ਕਾਨੂੰਨ ਮਿਲੂਗਾ, ਭਾਅ ਮਿਲੂਗਾ, ਮਾਰਕੀਟ 'ਚ ਪੈਸਾ ਆਊਗਾ, ਮਿਡਲ ਕਲਾਸ ਆਦਮੀ ਕੋਲ ਪੈਸਾ ਆਊਗਾ, ਗਰੀਬ ਆਦਮੀ ਦੀ ਮਜ਼ਦੂਰੀ ਵਧੂਗੀ, ਹੈ ਨਾ, ਇਹ ਤਾਂ ਸਾਰਾ ਦੇਸ਼ ਤਰੱਕੀ ਕਰੂਗਾ ਇਸ ਦੇ ਅੰਦਰ। ਜਾਂ ਤੁਸੀਂ ਕਾਰਪੋਰੇਟ ਦੇ ਗੁਲਾਮ ਹੋਣਾ ਹੈ, ਜਾਂ ਅੱਜ ਕਿਸਾਨ ਮਰ ਗਿਆ ਨਾ, ਕਿਸਾਨ ਆਪਣੇ ਹੱਕ ਨਾਲ ਲੈ ਕੇ ਗਿਆ, ਕਿਸਾਨੀ ਖਤਮ ਹੋ ਗਈ, ਖੇਤੀ ਖਤਮ ਹੋ ਗਈ ਨਾ, ਫਿਰ ਕਾਰਪੋਰੇਟ ਤੋਂ ਨਹੀਂ ਇਹ ਸਾਂਭਣਾ ਸੌਦਾ ਖਾਣ ਪੀਣ ਵਾਲਾ, ਠੀਕ ਹੈ ਜੀ। ਅੱਜ ਪ੍ਰਧਾਨ ਮੰਤਰੀ ਚੀਕਾਂ ਮਾਰ ਮਾਰ ਕੇ ਕਹਿੰਦਾ ਨਾ ਵੀ ਮੈਂ 90% ਲੋਕਾਂ ਨੂੰ ਮੁਫਤ ਰਾਸ਼ਨ ਦਿੰਦਾ ਆ, ਉਹ ਸਾਡੇ ਕਰਕੇ ਦਿੰਦੇ ਨੇ ਸਾਨੂੰ, ਜਾਂ ਸਾਡੇ ਫਸਲਾਂ ਦੇ ਰੇਟ ਘੱਟ ਨੇ ਤਾਂ ਕਰਕੇ ਤੁਹਾਨੂੰ ਅੱਜ ਆਹ ਮੁਫਤ ਰਾਸ਼ਨ ਮਿਲਦਾ ਆ। ਜੇ ਇਹ ਕਾਰਪੋਰੇਟ ਕੋਲ ਚਲਿਆ ਗਿਆ ਨਾ, ਲਾਲੇ ਪੈ ਜਾਣਗੇ ਰੋਟੀ ਖਾਣ ਦੇ। ਬੇਨਤੀ ਇਸ ਕਰਕੇ ਕਹਿੰਦੇ ਆ ਵੀ ਦੇਸ਼ ਨੂੰ ਬਚਾਉਣ ਦੀ, ਦੇਸ਼ ਦੇ ਪੈਸੇ ਨੂੰ ਬਚਾਉਣ ਦੀ, ਦੇਸ਼ ਨੂੰ ਉੱਤੇ ਲੈ ਕੇ ਜਾਣ ਦੀ ਲੜਾਈ ਲੜ ਰਹੇ ਹਾਂ। ਇਸ ਲੜਾਈ ਨੂੰ ਸਮਝ ਕੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ।
ਜਦੋਂ ਸਰਕਾਰ ਨਵਦੀਪ ਜੀ ਆਈ ਸੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਇਹਨਾਂ ਦਾ ਇੱਕ ਕਹਿਣਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ, ਇੱਕ ਤਾਂ ਕਰਪਸ਼ਨ ਖਤਮ ਹੋ ਜਾਊਗੀ, ਇੱਕ ਡਿਵੈਲਪਮੈਂਟ 100% ਹੋਊਗੀ, ਸੜਕਾਂ ਤੇ ਕਿਸੇ ਨੂੰ ਧਰਨੇ ਨਹੀਂ ਦੇਣੇ ਪੈਣਗੇ।
ਇੱਕ ਦਿੱਲੀ ਵੀ ਧਰਨਾ ਲੱਗਿਆ, ਡਾਕਟਰ ਨੀਤੂ ਸਿੰਘ ਨੇ ਲਾਇਆ ਹੈ, ਪ੍ਰੋਫੈਸਰ।
ਲਾਇਆ।
ਉਹ ਐਸਜੀਪੀਸੀ ਕਮਿਊਨਿਟੀ ਦੀ ਸਪੋਰਟ ਕਰ ਰਹੇ ਹੈ, ਕਿਉਂਕਿ ਐਜ਼ ਏ ਪ੍ਰੋਫੈਸਰ ਉਹਨਾਂ ਕੋਲ ਕੰਮ ਕਰਦੇ ਸੀ ਯੂਨੀਵਰਸਿਟੀ ਵਾਈਸ ਚਾਂਸਲਰ ਵੱਲੋਂ ਜਦੋਂ ਉਹਨਾਂ ਨੂੰ ਇੱਕ ਕਹਿ ਲਓ ਜਾਤੀਵਾਚਕ ਸ਼ਬਦਾਵਲੀ ਵਰਤੀ ਗਈ, ਅੱਜ ਉਹ ਵੀ ਖੜੇ ਆ। ਹਰ ਪਾਸੇ ਧਰਨੇ ਲੱਗ ਰਹੇ ਆ, ਸੜਕਾਂ ਤੇ ਦੇਖ ਰਹੇ ਆ। ਇਹ ਮਾਹੌਲ ਕਿਹੋ ਜਿਹਾ ਸਿਰਜਿਆ ਜਾ ਰਿਹਾ?
ਮਾਹੌਲ ਦੇਖੋ, ਆਮ ਆਦਮੀ ਪਾਰਟੀ ਨੇ ਤਾਂ ਨਾ ਪਹਿਲਾਂ ਨਾ ਹਰਿਆਣੇ 'ਚ ਜਦੋਂ ਨਾ ਇਹ ਜਿੱਤੇ ਪੰਜਾਬ ਦੇ ਅੰਦਰ, ਹਰਿਆਣੇ ਦੇ ਵੱਡੇ ਵੱਡੇ ਲੀਡਰ ਹੈ ਨਾ, ਵੀ ਆਮ ਆਦਮੀ ਪਾਰਟੀ ਪਤਾ ਨਹੀਂ ਕੀ ਆ, ਕੀ ਆ, ਹੈ ਨਾ। ਲੋਕ ਬਦਲਾਅ ਚਾਹੁੰਦੇ ਸੀਗੇ ਪੰਜਾਬ ਦੇ ਅੰਦਰ ਤੇ ਲੋਕਾਂ ਨੇ ਬਦਲਾਅ ਮਤਲਬ ਲੈ ਕੇ ਆਏ, ਹੈ ਨਾ। ਪਰ ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਇਹ ਬਦਲਾਅ ਬਦਲੂ ਵਾਲੇ ਨੇ ਤਾਂ ਬਦਲੇ ਵਾਲੇ ਨੇ, ਵੀ ਜਿਹੜਾ ਆਪਣੇ ਹੱਕਾਂ ਪਿੱਛੇ ਬੋਲੂਗਾ ਨਾ, ਉਹਦੇ ਤੋਂ ਬਦਲੇ ਲੈਣਗੇ ਕੁੱਟ-ਕੁੱਟ ਕੇ। ਉਹਨਾਂ ਨੂੰ ਦੇਖਿਆ ਹੀ ਆ ਪਿੱਛੇ ਅਸੀਂ, ਹੈ ਨਾ, ਭਾਨੇ ਵੀਰ ਨਾਲ ਕੀ ਹੋਇਆ ਜਾਂ ਪਹਿਲਾਂ ਭਾਈ ਸਾਹਿਬ ਨਾਲ, ਅੰਮ੍ਰਿਤਪਾਲ ਨਾਲ ਕੀ ਹੋਇਆ ਸੀਗਾ, ਹੈ ਨਾ। ਅੱਜ ਉਹ ਕਿਹਨਾਂ ਕਰਕੇ ਬੈਠੇ ਨੇ? ਆਮ ਆਦਮੀ ਪਾਰਟੀ ਕਰਕੇ ਬੈਠੇ ਨੇ ਅੰਦਰ, ਹੈ ਨਾ। ਤੇ ਇਹਦਾ ਬੀਜੇਪੀ ਦੀ
ਭਾਈ ਸਾਹਿਬ ਦੀ ਗੱਲ ਕੀਤੀ ਹੈ, ਕਿਹੜੀ ਨਜ਼ਰ ਨਾਲ ਦੇਖਦੇ ਹੋ ਐਸੀ ਸ਼ਖਸੀਅਤ ਨੂੰ, ਜਿਹੜੇ ਭਾਈ ਸਾਹਿਬ ਦੀ ਆਪਾਂ ਗੱਲ ਕਰ ਰਹੇ ਹਾਂ, ਅੱਜ ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ। ਮੈਂ ਗੱਲ ਕਰਾਂਗਾ ਦਰਸ਼ਕਾਂ ਨਾਲ, ਇਹ ਉਹ ਯੋਧਾ ਸੀ ਸੂਰਮਾ ਜਿਹਨੇ ਤਕਰੀਬਨ 4000 ਮੁੰਡਿਆਂ ਨੂੰ, ਨੌਜਵਾਨ ਨੂੰ ਅੰਮ੍ਰਿਤ ਛਕਾਇਆ, ਗੁਰੂ ਦੇ ਲੜ ਲਾਇਆ, ਸਿੰਘ ਸਜਾਇਆ। ਇਹ ਉਹ ਨੌਜਵਾਨ ਸੀ ਜਿਹੜੇ ਚਿੱਟੇ ਦੇ ਨਸ਼ੇ 'ਚ ਤੇ ਦਲਦਲ 'ਚ ਫਸ ਕੇ ਆਪਣਾ ਜੀਵਨ ਬਰਬਾਦ ਕਰ ਚੁੱਕੇ ਸਨ, ਪਰ ਅੱਜ ਉਸ ਯੋਧੇ ਨੂੰ ਉਹ ਹਰਜਾਨਾ ਭਰਨਾ ਪਿਆ, ਅੱਜ ਉਹ ਜੇਲ੍ਹ 'ਚ ਬੈਠਾ। ਕੀ ਕਹਿੰਦੇ ਹੋ, ਇਹ ਕਾਹਦਾ ਹਰਜਾਨਾ?
ਹਾਂ, ਹਰਜਾਨਾ ਇਹੀ ਆਪਣੇ ਰਾਜ ਦੀ ਗੱਲ ਕਰਨ ਦਾ ਹਰਜਾਨਾ, ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ 'ਚ ਕੱਢਣ ਦਾ ਹਰਜਾਨਾ ਆ, ਲੋਕਾਂ ਨੂੰ ਗੁਰੂ ਨਾਲ ਜੋੜਨ ਦਾ ਹਰਜਾਨਾ ਅੱਜ ਭੁਗਤ ਰਹੇ ਆ ਸਾਰੇ ਦੇ ਸਾਰੇ, ਹੈ ਨਾ। ਅਸੀਂ ਤਾਂ ਸੂਰਮਾ ਮੰਨਦੇ ਹਾਂ ਬਾਈ ਨੂੰ, ਹੈ ਨਾ, ਵੀ ਪਹਿਲੇ ਦਿਨ ਤੋਂ ਅਸੀਂ ਤਾਂ ਨਾਲ ਹੀ ਖੜੇ ਸੀਗੇ। ਜਦੋਂ ਵਹੀਰ ਚੱਲਦੀ ਸੀ ਉਦੋਂ ਜੋ ਵੀ ਬਾਈ ਦੇ ਨਾਲ ਸਾਡੀ ਇੱਕ ਜੀਪ ਤੇ ਇੱਕ ਟਰਾਲੀ ਸਾਡੀ ਅਸੀਂ ਆਪ ਛੱਡ ਕੇ ਆਏ ਸੀ ਅੰਬਾਲੇ ਤੋਂ। ਤੇ ਅਸੀਂ ਤਾਂ ਹਮੇਸ਼ਾ ਜਦੋਂ ਬਾਈ ਹੁਣੀ ਅਰੈਸਟ ਹੋਏ, ਉਦੋਂ ਅਸੀਂ ਵੀ ਅਰੈਸਟ ਹੋਏ ਸੀ, 15 ਦਿਨ ਜੇਲ੍ਹ ਵੀ ਕੱਟ ਕੇ ਆਏ ਹਾਂ ਪਟਿਆਲੇ। ਤੇ ਬਹੁਤ ਪ੍ਰਭਾਵਿਤ ਹੋਏ ਆ ਨਾ ਅਸੀਂ ਉਹਨਾਂ ਦੀ ਗੱਲਾਂ ਤੋਂ, ਹੈ ਨਾ। ਬਥੇਰਾ ਕੁਝ ਸਾਨੂੰ ਆਪਣੇ ਰਾਜ ਬਾਰੇ ਪਤਾ ਲੱਗਿਆ, ਇਤਿਹਾਸ ਬਾਰੇ ਪਤਾ ਲੱਗਿਆ, ਹੈ ਨਾ। ਸੂਰਮੇ ਸੀਗੇ, ਪਰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਸੀਗਾ, ਹੈ ਨਾ। ਉਸ ਟਾਈਮ ਹਰ ਪੰਜਾਬ ਦਾ ਇੱਕ ਇੱਕ ਰੋਡ ਜਾਮ ਹੋਣਾ ਚਾਹੀਦਾ, ਇੱਕ ਇੱਕ ਸੜਕ ਜਾਮ ਹੋਣੀ ਚਾਹੀਦੀ ਸੀ, ਪਰ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣਾ ਤੰਤਰ ਤੰਤਰ ਲਾ ਕੇ ਸੈਂਟਰ ਨਾਲ ਮਿਲ ਕੇ, ਹੈ ਨਾ, ਹਕਾਰਾ ਕੀਤਾ। ਕੋਈ ਨਹੀਂ, ਵਾਹਿਗੁਰੂ ਮਿਹਰ ਕਰੂਗਾ, ਬਾਈ ਵੀ ਜਲਦੀ ਬਾਹਰ ਆਊਗਾ ਤੇ ਜਿਹੜੇ ਮਕਸਦਾਂ ਪਿੱਛੇ ਤੁਰੇ ਹੋਏ ਸੀ, ਉਹਨਾਂ ਮਕਸਦਾਂ ਤੇ ਫੇਰ ਵੀ ਤੁਰਾਂਗੇ, ਹੈ ਨਾ। ਅੱਜ ਕਿਸਾਨੀ ਪਿੱਛੇ ਆਏ ਹੋਏ ਆ ਤੇ ਕਿਸਾਨੀ ਪਿੱਛੇ ਕਹਿੰਦੇ ਆ ਵੀ ਹਾਂ, ਸਾਰਿਆਂ ਨੂੰ ਇਸ ਲੜਾਈ 'ਚ ਸਾਡਾ ਸਾਥ ਦੇਣਾ ਚਾਹੀਦਾ।
ਇਹ ਸਨ ਸਾਡੇ ਨਾਲ ਨਵਦੀਪ ਵਾਟਰ ਕੈਨਨ ਵਾਲੇ। ਮੈਂ ਗੱਲ ਕਰਾਂਗਾ ਪਿਛਲੇ ਸਮੇਂ ਦੌਰਾਨ ਜਦੋਂ ਅੰਦੋਲਨ ਸ਼ੁਰੂ ਹੋਇਆ ਸੀਗਾ, ਇਹਨਾਂ ਨੇ ਜਿਹੜਾ ਵਾਟਰ ਟੈਂਕਰ ਸੀ ਉਹਦਾ ਮੂੰਹ ਮੋੜ ਕੇ ਵਾਪਸ ਪੁਲਿਸ ਵਾਲਿਆਂ ਤੇ ਵੀ ਬਰਸਾਤਾ ਸੀਗਾ। ਸੋ ਅੱਜ ਵੀ ਇਹ ਨੌਜਵਾਨੀਆਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਉਮੀਦ ਕਰਦੇ ਹਾਂ ਕਿ ਅਸੀਂ ਇਹ ਮੋਰਚਾ ਜਿੱਤਾਂਗੇ। ਕਿਉਂਕਿ ਗੱਲ ਕਰੀਏ ਪਿਛਲੇ ਸਮੇਂ ਦੌਰਾਨ ਜਿਹੜੀ ਗੱਲ ਕੀਤੀ ਜਾ ਰਹੀ ਹੈ, ਅਸੀਂ ਕਰ ਰਹੇ ਸੀ ਗੱਲ, ਜਿਹੜੇ ਬੈਰੀਅਰ ਇਹਨਾਂ ਨੇ ਸੱਤ ਲੇਅਰਾਂ ਦੇ ਲਾਏ ਆ, ਮਹਾਰਾਜ ਦੀ ਦਸਮ ਦੀ ਬਾਣੀ ਦੇ ਵਿੱਚ ਵੀ ਦਰਜ ਹੈ। ਮਹਾਰਾਜ ਨੇ ਕਿਹਾ, "ਰੂਸ ਚੀਨ ਹਿੰਦ ਮੇਂ ਚੜ੍ਹ ਆਵੈ, 70 ਕਰੋੜ ਸੇ 17 ਕਰੋੜ ਬਚ ਜਾਵੈ।" ਸਮਾਂ ਨੇੜੇ ਆ ਖਾਲਸੇ ਰਾਜ ਦਾ। ਸਾਨੂੰ ਇਹ ਟੀਚਾ ਜਿਹੜਾ ਅਸੀਂ ਉਲੀਕਿਆ, ਇਸ ਤੇ ਪੂਰਾ ਕਾਇਮ ਹੋ ਕੇ ਖੜੇ ਹੋਣਾ ਚਾਹੀਦਾ ਔਰ ਇਹੋ ਜਿਹੇ ਯੋਧਿਆਂ ਨਾਲ ਮੋਢਾ ਮੋਢਾ ਜੋੜ ਕੇ ਖੜੋ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਮਾਰੋ।